ਕੋਈ ਲਫ਼ਜ਼ ਲਫ਼ਜ਼ਾਂ ਦੇ ਸਾਕ ਵਿੱਚ ਨਾ ਘੁਟਨ ਸਹੇ ਕਿਸੇ ਵਾਕ ਵਿੱਚ, ਤਦੇ ਝਿਜਕਦਾ ਕੁਛ ਆਖਦਾ ਕੁਛ ਲਿਖਦਿਆਂ ਮੇਰਾ ਮਨ ਡਰੇ। ਕਦੀ ਕਦੀ ਕਿਸੇ ਕਵਿਤਾ ਪ੍ਰੇਮੀ ਦੇ ਮੂੰਹੋਂ ਇਹ ਵਾਕ ਸੁਣਦਾ ਹੈ ਕਿ ਇਹ ਲਫ਼ਜ਼ ਸ਼ਾਇਰਾਨਾ ਹੈ, ਇਹ ਗੈਰ ਸ਼ਾਇਰਾਨਾ। ਪਰ ਸ਼ਾਇਦ ਕੋਈ ਸ਼ਬਦ ਗੈਰ ਸ਼ਾਇਰਾਨਾ ਨਹੀਂ ਹੁੰਦਾ। ਸ਼ਾਇਰਾਨਾ ਜਾਂ ਗੈਰ ਸ਼ਾਇਰਾਨਾ ਹੁੰਦੀ ਹੈ ਉਸ ਦੀ ਵਰਤੋਂ। ਅੱਜ ਜਿਹੜੀ ਕਵਿਤਾ ਮੈਂ ਤੁਹਾਨੂੰ ਸੁਣਵਾ ਰਿਹਾ ਹਾਂ, ਉਹ ਬਟਨ ਚੁਗਦੀ ਔਰਤ ਬਾਰੇ ਹੈ। ਬਟਨ ਪਹਿਲੋਂ ਹੀ ਇੱਕ ਖੁਸ਼ਕਿਸਮਤ ਸ਼ਬਦ ਹੈ। ਸਾਡੇ ਨਾਲੋਂ ਬਟਨ ਚੰਗੇ ਕਹਿ ਕੇ ਇੱਕ ਮਾਹੀਏ ਦਾ ਟੱਪਾ ਪਹਿਲਾਂ ਹੀ ਇਸ ਦੀ ਖੁਸ਼ਕਿਸਮਤੀ ਸਥਾਪਿਤ ਕਰ ਚੁੱਕਾ ਹੈ ਤੇ ਸਾਡੇ ਅੱਜ ਦੇ ਸ਼ਾਇਰ ਨੇ ਬਟਨਾਂ ਦੀ ਖੁਸ਼ਕਿਸਮਤੀ ਵਿੱਚ ਹੋਰ ਵਾਧਾ ਕੀਤਾ ਹੈ। ਕਵਿਤਾ ਹੈ ਉਹ ਔਰਤ ਤੇ ਸ਼ਾਇਰ ਹੈ Sarod sudip.
ਉਹ ਔਰਤ ਮੈਨੂੰ ਹਾਲਾਂ ਵੀ ਯਾਦ ਹੈ ਜੋ ਕਾਊਂਟਰ ਤੋਂ ਬਟਨ ਚੁਗ ਰਹੀ ਸੀ। ਪੂਰੀ ਸੁਰਤ ਨਾਲ, ਇਕਾਗਰਤਾ ਨਾਲ ਬਟਨਾਂ ਦੇ ਸਾਈਜ਼, ਬਟਨਾਂ ਦੇ ਰੰਗ ਸ਼ਾਇਦ ਉਸਨੇ ਆਪਣੇ ਪਤੀ ਦੇ ਕਮੀਜ਼ 'ਤੇ ਲਾਉਣੇ ਹੋਣ, ਸ਼ਾਇਦ ਨਿੱਕੇ ਬੱਚੇ ਦੀ ਸ਼ਰਟ ਨਾਲ ਜੋ ਹੁਣੇ-ਹੁਣੇ ਸਕੂਲ ਜਾਣ ਲੱਗਾ ਹੋਊ। ਉਹ ਚੁਣ ਰਹੀ ਸੀ ਇੱਕ ਬਟਨ ਤੋਂ ਬਾਅਦ ਦੂਸਰਾ। ਮੈਂ ਹਾਂ ਕਿ ਪੈਸੇ ਵਗਾਹ ਸੁੱਟਦਾ ਹਾਂ ਦੁਕਾਨਾਂ 'ਤੇ, ਰੇਹੜੀਆਂ 'ਤੇ, ਚੀਜ਼ਾਂ ਨੂੰ ਭਰੀ ਜਾਵਾਂਗਾ ਥੈਲੇ 'ਚ ਅੰਨ੍ਹੇਵਾਹ, ਬਿਨਾਂ ਰੀਝ, ਬਿਨਾਂ ਤੱਕਣੀ, ਬਿਨਾਂ ਵਕਤ ਲਾਇਆਂ। ਇੱਕ ਕਾਹਲ ਜਿਵੇਂ ਸ੍ਰਿਸ਼ਟੀ ਮੁੱਕ ਚੱਲੀ ਹੋਵੇ। ਉਹ ਔਰਤ ਹੁਣ ਬਟਨਾਂ ਦੇ ਰੰਗ ਦੇਖ ਰਹੀ ਸੀ। ਉਹ ਔਰਤ ਹੁਣ ਬਟਨਾਂ ਦੇ ਰੰਗ ਦੇਖ ਰਹੀ ਸੀ। ਥੋੜ੍ਹੀ ਜਿਹੀ ਪੂੰਜੀ ਸੀ ਪੈਸਿਆਂ ਦੀ ਉਹਦੇ ਕੋਲ। ਉਹ ਬਟਨ ਲਾਉਣ ਵੇਲੇ ਵੀ ਗੀਤ ਗਾਉਂਦੀ ਹੋਊ। ਉਹ ਔਰਤ ਮੈਨੂੰ ਹਾਲਾਂ ਵੀ ਯਾਦ ਹੈ।